जीना तो है उसी का जिसने ये राज जाना, है काम आदमी का औरों के काम आना। ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ। ਪੰਜਾਬੀ ਵੀਰਾਂ ਨੂੰ ਕਹਿਣਾ, ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ, ਪੰਜਾਬ ਨੂੰ ਫਿਰ ਤੋਂ ਭਾਰਤ ਦਾ ਮੋਹਰੀ ਨਿਵਾਸ ਬਣਾਈਏ।
Hamdard T V Canada ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਪਿੰਡ ਨੱਥੂਮਾਜਰਾ ਦੇ ਵਿੱਚ, ਜਿੱਥੇ ਰੋਜ਼ਾ ਅਫਤਾਰੀ ਦੀ ਜਿਹੜੀ ਪਾਰਟੀ ਹੈ ਜਾਂ ਰੋਜ਼ਾ ਅਫਤਾਰੀ ਦਾ ਸੱਦਾ ਨਿਮੰਤਰਣ ਪੱਤਰ ਦਿੱਤਾ ਗਿਆ। ਸਾਡੇ ਨਾਲ ਸਿੱਖ ਮੁਸਲਿਮ ਸਾਂਝਾ ਫੰਡ ਦੇ ਡਾਕਟਰ ਨਸ਼ੀਰ ਅਖਤਰ ਮੌਜੂਦ ਨੇ, ਨਜ਼ੀਰ ਅਖਤਰ, ਤੇ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਜੀ?
जीना तो है उसी का जिसने ये राज जाना, है काम आदमी का औरों के काम आना।
ਜੀ।
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਸੱਚੇ ਰੱਬ ਲਈ ਨੇ, ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਅੱਜ ਦਾ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ ਪੰਚਾਇਤ, ਨਗਰ ਪੰਚਾਇਤ ਨੱਥੂਮਾਜਰਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨੌਜਵਾਨ ਸੁਧਾਰ ਸਭਾ ਵੱਲੋਂ, ਇਹ ਬਹੁਤ ਹੀ ਅੱਛਾ ਉਪਰਾਲਾ ਹੈ, ਕਿਉਂਕਿ ਜਦੋਂ ਅੱਜ ਸਾਡੇ ਦੇਸ਼ 'ਚ ਚੌਹਾਂ ਪਾਸੇ ਨਫ਼ਰਤ ਦੀ ਅੱਗ ਬਲ ਰਹੀ ਹੈ, ਕਿਤੇ ਧਰਮ ਦੇ ਨਾਮ 'ਤੇ, ਕਿਤੇ ਕੌਮ ਦੇ ਨਾਮ 'ਤੇ, ਕਿਤੇ ਭਾਸ਼ਾ ਨਾਲ, ਉਸੇ ਵਿੱਚ ਕੋਈ ਤਾਂ ਹੋਵੇ ਜਿਹੜਾ ਮੁਹੱਬਤ ਦੀ ਪਾਣੀ ਦੀ ਗੱਲ ਕਰੇ, ਇਹ ਬਲਦੀ ਅੱਗ 'ਚੋਂ ਪਾਣੀ ਪਾਉਣ ਦਾ ਕੰਮ ਕਰੇ ਨਾ।
ਜੀ
ਅਤੇ ਇਹ ਜਿਹੜਾ ਇੱਕ ਅੱਜ ਦਾ ਉਪਰਾਲਾ ਨਾ, ਇਹ ਸਾਡੇ ਜਿਹੜੇ ਨਫ਼ਰਤ ਹੈ ਦੇਸ਼ 'ਚ, ਉਹਦੇ ਵਿੱਚ ਇੱਕ ਮੁਹੱਬਤ ਦੇ ਪਾਣੀ ਦਾ ਕੰਮ ਕਰੂਗੀ ਔਰ ਮੁਹੱਬਤ ਬਣਨੀ ਚਾਹੂਗੀ ਨਾਲ।
ਇੱਕ ਚੀਜ਼ ਹੋਰ ਦੇਖਣ ਨੂੰ ਮਿਲਦੀ ਹੈ, ਜਦੋਂ ਵੀ ਇੱਦਾਂ ਦੀਆਂ ਰੋਜ਼ਾ ਅਫਤਾਰੀ ਦੀਆਂ ਗੱਲਾਂ ਆਉਂਦੀਆਂ ਨੇ ਸਾਹਮਣੇ, ਤਾਂ ਇੱਕ ਭਾਈਚਾਰਕ ਸਾਂਝ ਦੀ ਗੱਲ ਹੁੰਦੀ ਹੈ, ਤਾਂ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਕਮੈਂਟ ਕਰਦੇ ਨੇ ਕਿ ਅੱਜ ਸਿੱਖ ਮੁਸਲਮਾਨਾਂ ਨੂੰ ਇਨਵਾਈਟ ਕਰ ਰਹੇ ਨੇ, ਕੀ ਮੁਸਲਮਾਨ ਕਦੇ ਸਿੱਖਾਂ ਨੂੰ ਇਨਵਾਈਟ ਕਰਨਗੇ? ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤਾਂ ਵੀ ਤੇਰਾਂ ਮਹੀਨੇ ਜਿਹੜਾ ਕਿਸਾਨ ਅੰਦੋਲਨ ਚੱਲਿਆ, ਸਾਡਾ ਲੰਗਰ ਤਿੰਨੇ ਬਾਰਡਰਾਂ 'ਤੇ ਚੱਲਦਾ ਰਿਹਾ ਔਰ ਹਰ ਸਾਲ ਅਸੀਂ ਕਈ ਸਾਲ ਹੋ ਗਏ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਛੋੜ ਜੋੜ ਮੇਲ 'ਤੇ ਲੰਗਰ ਲਾਉਂਦੇ ਹਾਂ, ਹਰ ਸਾਲ ਅਨੰਦਪੁਰ ਸਾਹਿਬ ਲਾਉਂਦੇ ਹਾਂ, ਮਲੇਰਕੋਟਲੇ ਲੱਗਦਾ, ਅਤੇ ਉੱਥੇ ਜਿਹੜੇ ਗ੍ਰੰਥੀ ਸਿੰਘ ਨੇ ਉਹ ਸਾਡੇ ਉੱਥੇ ਆਉਂਦੇ ਰਹਿੰਦੇ ਨੇ।
ਜੀ, ਜੀ, ਠੀਕ ਹੈ। ਜੀ। ਜੀ। ਜੀ।
ਯਾਨੀ ਕਿ ਇਹ ਸੀ ਸਿਰਫ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਪੀੜਾ ਹੁੰਦੀ, ਜਿਹੜੇ ਧਾਰਮਿਕ ਨਹੀਂ ਹੈਗੇ, ਕਿਉਂਕਿ ਨਵੀਂ ਗੱਲ ਨਹੀਂ ਹੈਗੀ।
ਹੂੰ ਜੀ
ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੀਆਂ ਔਰ ਜੀਵਨ ਪੂਰਾ ਨਹੀਂ ਹੁੰਦਾ ਭਾਈ ਮਰਦਾਨੇ ਦੇ ਬਗੈਰ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਹਰਿਮੰਦਰ ਸਾਹਿਬ ਦਾ ਕੰਮ ਪੂਰਾ ਨਹੀਂ ਹੁੰਦਾ ਸੂਫੀ ਮੀਆਂ ਮੀਰ ਤੋਂ ਬਗੈਰ, ਦਸਵੇਂ ਗੁਰੂ ਸਾਹਿਬ ਦੀ ਜਿਹੜੀ ਹੈ ਲਾਈਫ ਪੂਰੀ ਨਹੀਂ ਹੁੰਦੀ ਪੀਰ ਬੁੱਧੂ ਸ਼ਾਹ, ਕੋਟਲਾ ਨਿਹੰਗ ਖਾਂ, ਨਬੀ ਖਾਂ, ਗਨੀ ਖਾਂ ਵਗੈਰਾ ਉਹਨਾਂ ਤੋਂ ਬਗੈਰ।
ਹੂੰ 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 ਜੀ। ਜੀ।
ਇਹ ਤਾਂ ਸਿਰਫ ਬਣੀ ਹੋਈ ਗੱਲਾਂ ਨੇ। ਮੈਂ ਜਿਵੇਂ ਦੱਸਿਆ, ਔਰ ਸਾਡੇ ਤਾਂ ਲੋੜ ਨਹੀਂ ਹੈ ਕਿ ਮੈਂ ਕਹਿਣਾ ਹੁੰਦਾ, ਆਮ ਲੋਕ ਕਹਿੰਦੇ ਨੌ ਮਾਸ ਦਾ ਰਿਸ਼ਤਾ, ਜਿਹੜਾ ਸਾਡਾ ਰਿਸ਼ਤਾ ਹੈ ਉਹ ਤਾਂ ਆਤਮਾ ਔਰ ਸਰੀਰ ਵਾਲਾ ਰਿਸ਼ਤਾ ਹੈ। ਨਾ ਹੁਣ ਤਾਂ ਮਾਸ ਨੂੰ ਅਲੱਗ ਕੀਤਾ ਜਾ ਸਕਦਾ, ਆਤਮਾ ਨੂੰ ਕੀਤਾ ਜਾ ਸਕਦਾ, ਕਿਉਂਕਿ ਸ਼੍ਰੀ ਹਰਿਮੰਦਰ ਗੁਰੂ ਗ੍ਰੰਥ ਸਾਹਿਬ 'ਚ ਸੱਤ ਮੁਸਲਮਾਨਾਂ ਦੀ ਬਾਣੀ ਹੈ।
ਜੀ। ਅਖੀਰ ਦੇ ਵਿੱਚ ਕੀ ਪੈਗਾਮ ਦੇਣਾ ਚਾਹੋਗੇ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਵਿਸ਼ਵ ਭਰ ਦੇ ਪੰਜਾਬੀਆਂ ਨੂੰ ਜਾਂ ਵਿਸ਼ਵ ਭਰ ਦੇ ਲੋਕਾਂ ਨੂੰ?
ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ।
ਜੀ
ਪੰਜਾਬੀਆਂ ਨੂੰ ਵੀਰਾਂ ਨੂੰ ਕਹਿਣਾ, ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ, ਪੰਜਾਬ ਨੂੰ ਫਿਰ ਤੋਂ ਭਾਰਤ ਦਾ ਮੋਹਰੀ ਨਿਵਾਸ ਬਣਾਈਏ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਨਸ਼ੀਰ ਅਖਤਰ, ਜਿਹੜੇ ਕਿ ਹਮੇਸ਼ਾ ਇਦਾਂ ਦੇ ਉਪਰਾਲੇ ਨੇ, ਚੰਗੇ ਉਪਰਾਲੇ ਨੇ, ਚੰਗੀ ਸੋਚ ਦੀ ਧਾਰਨੀ ਬਣ ਕੇ ਕਰਦੇ ਰਹਿੰਦੇ ਨੇ। ਹੁਣ ਲੋੜ ਹੈ ਅਜਿਹੇ ਉਪਰਾਲਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ। ਕੈਮਰਾ ਪਰਸਨ ਹੁਸਨਪ੍ਰੀਤ ਦੇ ਨਾਲ ਹਮਦਰਦ ਮੀਡੀਆ ਦੇ ਲਈ ਮੈਂ ਬੇਅੰਤ ਸਿੰਘ ਰੋੜੀਆਂ, ਧੰਨਵਾਦ।